ਤੁਹਾਨੂੰ ਪਤਾ ਜਿਵੇਂ ਕਿ ਬਿਲਕੁਲ ਜਿਹੜੇ ਆ 2 ਦਿਨ ਰਹਿ ਗਏ ਆ ਇਲੈਕਸ਼ਨ ਨੂੰ, ਪਰ ਅੱਜ ਦੋ ਤਿੰਨ ਗੱਲਾਂ ਮੈਂ ਤੁਹਾਡੇ ਸਾਹਮਣੇ ਕਰਨਾ ਚਾਹੁੰਦਾ ਸੀ। ਪਹਿਲੀ ਗੱਲ, ਅੱਜ ਸ਼੍ਰੀ ਰਾਹੁਲ ਗਾਂਧੀ ਜੀ ਉਹ ਅੱਜ ਦੌਰੇ ਤੇ ਆਏ ਹੋਏ ਆ ਲੁਧਿਆਣੇ। ਮੈਂ ਇਹ ਪੁੱਛਣਾ ਚਾਹੁੰਦਾ ਰਾਹੁਲ ਗਾਂਧੀ ਜੀ ਤੇ ਉਹਨਾਂ ਦੀ ਪਾਰਟੀ ਨੂੰ, ਆਪਾਂ ਨੂੰ ਜਦੋਂ 5 ਸਾਲ ਬਾਅਦ ਹੀ ਯਾਦ ਆਉਂਦਾ ਏ। 3 ਇਲੈਕਸ਼ਨਾਂ ਮੈਂ ਲੜ ਚੁੱਕਿਆ ਕਾਂਗਰਸ ਦੀਆਂ ਇਹ ਤੋਂ ਪਹਿਲਾਂ। 5 ਸਾਲ ਇੱਕ ਵਾਰ ਜਦੋਂ ਇਲੈਕਸ਼ਨ ਹੁੰਦੀ ਆ, ਉਦੋਂ ਹੱਥ ਮਿਲਾਉਣ ਨਹੀਂ, ਉਦੋਂ ਹੱਥ ਹਿਲਾਉਣ ਆ ਜਾਂਦੇ ਆ ਬਸ, ਉਹ ਵੀ ਮੰਚ ਤੇ ਸਟੇਜ ਤੇ ਹੱਥ ਖੜਾ। ਐਂ ਸ਼੍ਰੀ ਅਨੰਦਪੁਰ ਸਾਹਿਬ ਮੋਹਾਲੀ ਆਏ, ਐਂ ਉਰੇ ਲੁਧਿਆਣੇ ਆਏ 2 ਵਾਰ, ਅੱਜ ਫੇਰ ਤੀਜੀ ਵਾਰ। ਕੀ ਲੋਕ ਤੁਹਾਨੂੰ ਸਮਝਣ? ਕਦੇ ਤੁਸੀਂ ਇੱਕ ਇੱਕ ਕਿਣਕਾ ਭਰ ਵੀ ਇਹ ਦੱਸੋ ਤੁਸੀਂ ਪੰਜਾਬ ਲਈ ਤੁਹਾਡੀ ਦੇਣ ਕੀ ਹੈ? ਮੈਨੂੰ ਯਾਦ ਆ ਜਦੋਂ ਮੈਂ ਸ਼੍ਰੀ ਅਨੰਦਪੁਰ ਸਾਹਿਬ ਤੋਂ ਐਮਪੀ ਸੀ, ਉਦੋਂ ਡਾਕਟਰ ਮਨਮੋਹਨ ਸਿੰਘ ਜੀ ਉਹ ਪੰਜਾਬ ਦੇ ਸੀ, ਪੰਜਾਬ ਦਾ ਕੁਝ ਕਰਨਾ ਚਾਹੁੰਦੇ ਸੀ। ਜੇ ਉਹ ਕਰਜ਼ਾ ਮਾਫ ਕਰਨ ਦੀ ਗੱਲ ਕਰਦੇ ਸੀ, ਤੁਸੀਂ ਤਾਂ ਨਹੀਂ ਕਰਨ ਦਿੰਦੇ ਸੀ। ਜੇ ਉਹ ਕੋਈ ਬਲੂ ਸਟਾਰ ਜਿਹੜਾ ਕੀਤਾ ਉਹਦੇ ਲਈ ਮਾਫੀ ਮੰਗਣਾ ਚਾਹੁੰਦੇ ਸੀ, ਤੁਸੀਂ ਕਦੇ ਵੀ ਮਾਫੀ ਮੰਗਣ ਨਹੀਂ ਦਿੱਤੀ, ਕਿਉਂਕਿ ਤੁਸੀਂ ਉਹ ਆਪ ਕੀਤਾ ਸੀ। ਹੁਣ ਤਾਂ ਵੋਟਾਂ ਹੀ 1 ਤਰੀਕ ਨੂੰ ਆ, ਤੇ ਉਹ ਦਾਖਾ ਹਲਕਾ ਜਿੱਥੇ ਤੁਹਾਡੀ ਰੈਲੀ ਆ ਨਾ, ਉਹ ਪੂਰਾ ਹਲਕਾ ਜਿਹੜਾ ਹੈ ਉਹ ਤੁਹਾਨੂੰ ਵੋਟਾਂ ਵਾਲੇ ਦਿਨ ਦੱਸੇਗਾ। ਜਿਹੜਾ ਮੈਂ ਸਮਝਦਾ ਕੋਈ ਪੰਜਾਬੀ, ਖਾਸ ਤੌਰ ਤੇ ਦਾਖਾ ਜਗਰਾਉਂ ਦੀ ਮੈਂ ਗੱਲ ਕਰਾਂ, ਗਿੱਲ ਦੀ, ਜਿਹੜਾ ਵੀ ਕੋਈ ਗੁਰੂ ਨੂੰ ਮੰਨਣ ਵਾਲਾ ਹੈ ਉਹ ਤੁਹਾਡਾ ਡਟ ਕੇ ਵਿਰੋਧ ਕਰੇਗਾ, ਕਿਉਂਕਿ 1 ਜੂਨ ਨੂੰ ਤੁਹਾਡੇ ਦਾਦੀ ਜੀ ਰਾਹੁਲ ਜੀ ਸਰ ਦਰਬਾਰ ਸਾਹਿਬ, ਚਾਹੇ ਕੋਈ ਹਿੰਦੂ ਹੋਵੇ ਚਾਹੇ ਕੋਈ ਸਿੱਖ ਹੋਵੇ, ਸਭ ਦੀ ਆਸਥਾ ਹੈ ਦਰਬਾਰ ਸਾਹਿਬ 'ਚ। ਤੇ ਤੁਸੀਂ ਉਹ ਦਰਬਾਰ ਸਾਹਿਬ ਢਹਿ ਢੇਰੀ ਤੋਪਾਂ ਨਾਲ 1 ਜੂਨ ਨੂੰ ਉਹਦੀ ਸ਼ੁਰੂਆਤ ਕਰਵਾਈ, ਤੇ ਪਤਾ ਨਹੀਂ ਕਿੰਨੇ ਬੱਚੇ, ਕਿੰਨੇ ਮਾਵਾਂ, ਕਿੰਨੀਆਂ ਭੈਣਾਂ ਤੁਸੀਂ ਉੱਥੇ ਬੰਬਾਂ ਨਾਲ ਮਾਰ-ਮਾਰ ਉਹਨਾਂ ਦੇ ਕਤਲ ਕਰਵਾਏ। ਇੱਕ ਵਾਰ ਤੁਸੀਂ ਅੱਜ ਹੀ ਆ ਰਹੇ ਹੋ, ਅੱਜ ਹੀ ਆਓ, ਮੰਗੋ ਮਾਫੀ ਇਸ ਗੱਲ ਦੀ, ਗਲਤੀ ਮੰਨੋ ਇਸ ਗੱਲ ਦੀ। ਪਰ ਨਾ ਤੁਸੀਂ ਇੱਕ ਕਿਣਕਾ ਭਰ ਵੀ, ਰੱਤੀ ਭਰ ਵੀ ਮੈਨੂੰ ਇਹ ਦੱਸੋ ਤੁਸੀਂ ਪੰਜਾਬ ਦਾ ਕੀਤਾ ਕੀ ਆ? ਕਿਉਂ ਤੁਹਾਨੂੰ ਲੋਕ ਤੁਹਾਡੀ ਗੱਲ ਮੰਨਣ? ਸਿਰਫ 5 ਸਾਲ ਬਾਅਦ ਆ ਕੇ ਲੋਕ ਲੱਗੇ ਹੁੰਦੇ ਆ, ਟੈਂਟ ਲੱਗੇ ਹੁੰਦੇ ਆ, ਹੈਲੀਕਾਪਟਰ ਤੁਹਾਨੂੰ ਪਾਰਟੀ ਦੇ ਪੈਸਿਆਂ ਦਾ ਮਿਲ ਜਾਂਦੇ ਆ, ਤੁਸੀਂ ਉਰੇ ਆ ਜਾਂਦੇ ਹੋ। ਅੱਧੀ ਕਾਂਗਰਸ ਆ ਜਿਹੜੀ ਅੱਜ ਵੱਡੇ ਵੱਡੇ ਜਿਹੜੇ ਜਨਰਲ ਸੈਕਟਰੀ ਨੇ ਉਹ ਮਨਾ ਕੇ ਲੈ ਕੇ ਗਏ ਆ। ਅੱਜ ਤੁਹਾਡਾ ਕੰਮ ਪਤਾ ਕੀ ਆ? ਤੁਸੀਂ ਮੈਨੂੰ ਕਾਂਗਰਸ ਦਾ ਦੇਖ ਕੇ ਕਈ ਵਾਰ ਮੈਨੂੰ, ਕਿਉਂਕਿ ਮੈਂ ਕਾਂਗਰਸ ਪਹਿਲਾਂ ਰਿਹਾ, ਮੈਨੂੰ ਅੱਜ ਤਰਸ ਆਉਂਦਾ ਕਾਂਗਰਸੀਆਂ ਤੇ ਵੀ ਹੋ ਕੀ ਰਿਹਾ। ਸਭ ਤੋਂ ਪਹਿਲਾਂ ਤੁਸੀਂ ਰਾਹੁਲ ਗਾਂਧੀ ਜੀ, ਲੁਧਿਆਣੇ ਦੀ ਸਾਰੀ ਕਾਂਗਰਸ ਨੂੰ ਮਾਰ ਕੇ, ਗਦਾਰੀ ਕਰਕੇ ਤੁਸੀਂ ਵੜਿੰਗ ਨੂੰ ਉਰੇ ਪ੍ਰਧਾਨ ਨੂੰ ਭੇਜਿਆ। ਫਿਰ ਉਹ ਸਾਰੇ ਦੇ ਸਾਰੇ 13 ਕੈਂਡੀਡੇਟਾਂ ਚੋਂ 12 ਉਡੀਕਦੇ ਸੀ ਵੀ ਸਾਡੀ ਪ੍ਰਧਾਨ ਕੋਈ ਕੰਪੇਨ ਕਰਨ ਆਊ, ਸਾਡਾ ਜਿਹੜਾ ਪਾਰਟੀ ਦਾ ਫੰਡ ਆ ਉਹ ਆਊ। ਉਹ ਸਾਰਾ ਕੁਝ ਉਰੇ ਲਾਤਾ। ਤੇ ਰੋਜ਼ ਸੀਐਲਪੀ ਲੀਡਰ ਜਿਹੜਾ ਮਾਰਦਾ ਸੀ ਥਾਪੀਆਂ, ਪ੍ਰਤਾਪ ਬਾਜਵਾ, ਜਿਹੜਾ ਕਹਿੰਦਾ ਸੀ ਮੈਂ ਕੋਠੀ ਲੈ ਲਈ, ਮੈਂ ਘਰ ਲੈ ਲਿਆ, ਕਦੇ 5 ਮਿੰਟ ਵੀ ਇੱਥੋਂ ਪਤਾ ਲੱਗਦਾ ਵੀ ਜਿਹੜੀ ਕੀ ਹਾਲਾਤ ਨੇ ਕਾਂਗਰਸ ਦੇ। ਉਦੋਂ ਬਾਅਦ ਮੈਂ ਜੇ ਗੱਲ ਕਰਾਂ, ਅੱਜ ਪਿਛਲੇ 15, ਸਭ ਤੋਂ ਪਹਿਲਾਂ ਤੁਸੀਂ ਸਾਰੀ ਕਾਂਗਰਸ, ਸਾਡੇ ਸਤਿਕਾਰਯੋਗ ਆਸ਼ੂ ਜੀ, ਸਾਡੇ ਸੀਨੀਅਰ ਡਾਬਰ ਸਾਹਿਬ, ਸਾਡੇ ਸੀਨੀਅਰ ਪਾਂਡੇ ਜੀ, ਤੇ ਉਹਨਾਂ ਨੂੰ ਤੁਸੀਂ ਸਾਰਿਆਂ ਨੂੰ ਜਿਹੜਾ ਏ ਉਹ ਮਾਰ ਕੇ ਉਹਨਾਂ ਨੂੰ, ਉਹਨਾਂ ਦੇ ਉੱਤੋਂ ਜਿਹੜਾ ਏ ਉਹਨਾਂ ਨੂੰ ਬਿਲਕੁਲ ਜਿਹੜਾ ਏ ਮਿੱਧ ਕੇ, ਮਿੱਧ ਕੇ ਤੁਸੀਂ ਪਹਿਲਾਂ ਬੈਂਸ ਭਰਾ ਜੁਆਇਨ ਕਰਾਏ। ਦੱਸੋ ਜੀ, ਕਾਂਗਰਸ ਪਾਰਟੀ ਲਈ ਤੁਹਾਡੇ ਲਈ ਕੀ ਦੇਣ ਸੀ? ਦੱਸੋ ਤਾਂ ਸਹੀ ਨਾ ਕੀ ਕਿੰਨੇ। ਨਾਲੇ ਤੁਹਾਨੂੰ ਤਾਂ ਮੈਂ ਕਹਿੰਦਾ ਭੋਰਾ ਵੀ ਇਸ ਗੱਲ ਦੀ ਕੋਈ ਸ਼ਰਮ ਹੀ ਹੈ ਨਹੀਂ। ਉਹ ਤੁਹਾਨੂੰ ਗਾਲਾਂ ਕੱਢਦੇ ਰਹੇ ਆ ਸਾਰੀ ਉਮਰ, ਚਾਹੇ ਉਹ ਇੰਦਰਾ ਗਾਂਧੀ ਹੋਵੇ, ਚਾਹੇ ਜਿਹਨੂੰ ਰਾਜਾ ਵੜਿੰਗ ਆਪਣੀ ਮਾਂ ਕਹਿੰਦਾ, ਚਾਹੇ ਰਜੀਵ ਗਾਂਧੀ ਹੋਵੇ, ਚਾਹੇ ਰਾਹੁਲ ਗਾਂਧੀ ਹੋਵੇ। ਕੱਲ ਤੱਕ ਉਹ ਬੀਜੇਪੀ ਨੂੰ ਸਪੋਰਟ ਕਰਦੇ ਸੀ, ਅੱਜ ਤੁਹਾਡੀਆਂ ਮੰਚ ਤੇ ਬੈਠੇ ਹੋਣਗੇ। ਉਹ Video ਹੀ ਪੁਰਾਣੀਆਂ ਦੇਖ ਲੈਂਦੇ ਵੀ ਤੁਹਾਡਾ ਹਾਲ ਕੀ ਬਣਾਉਂਦੇ ਨੇ ਉਹ ਜਿਹੜੇ ਅੱਜ। ਫੇਰ ਤੁਸੀਂ ਕਾਂਗਰਸ ਨੂੰ ਮਾਰ ਕੇ ਬੈਂਸ ਭਰਾ ਜੁਆਇਨ ਕਰਾ ਲਏ। ਅੱਜ ਹੋਰ ਤਮਾਸ਼ਾ ਦੇਖੋ। ਮੈਂ ਹੱਥ ਜੋੜ ਕੇ ਕਾਂਗਰਸੀਓ ਕਹਿਣਾ ਹੈ, ਇੰਨੀ ਬੇਇੱਜ਼ਤੀ ਨਾ ਕਰਾਓ, ਇੰਨੀ ਬੇਇੱਜ਼ਤੀ ਨਾ ਕਰਵਾਓ ਵੀ ਅੱਤ ਹੀ ਹੋ ਜੇ। ਅੱਜ ਪਹਿਲਾਂ ਤੁਹਾਡੇ ਹਲਕਿਆਂ ਨੂੰ ਸਭ ਨੂੰ, ਚਾਹੇ ਡਾਵਰ ਸਾਹਿਬ ਹੋ, ਉਹਨਾਂ ਤੇ ਇਹਨਾਂ ਨੇ ਇੱਕ ਆ ਬੈਂਸ ਜਿਹੜਾ ਤੀਜਾ ਜੁਆਇਨ ਕਰਾਇਆ ਉਹ, ਫੇਰ ਇਹਨਾਂ ਨੇ ਕੀ ਕੀਤਾ, ਬੈਂਸ ਭਰਾ ਦੋਨੋਂ ਉਹਨਾਂ ਨੂੰ ਕਹਿਤਾ ਵੀ ਤੁਸੀਂ ਲੁਧਿਆਣੇ ਦੇ ਮਾਲਕ ਹੋ। ਅੱਜ ਜਦੋਂ ਬੈਂਸ ਭਰਾ ਆਏ, ਅੱਜ ਬੈਂਸ ਸਾਹਿਬ ਨੂੰ ਵੀ ਮੈਂ ਪੁੱਛਣਾ ਚਾਹੁੰਦਾ, ਬੈਂਸ ਸਾਹਿਬ, ਇਹ ਕਾਂਗਰਸ ਆ, ਇਹ ਐਂ ਕਰਦੀ ਆ। ਅੱਜ ਦੋਨੋਂ ਬੈਂਸ ਭਰਾਵਾਂ ਦੇ ਉੱਤੇ ਚ ਹੀ ਸਾਊਥ ਚ ਜਿਹੜਾ ਉਹ ਤਾਜਪੁਰੀ ਸਾਹਿਬ ਬੀਜੇਪੀ ਚ ਜਾ ਕੇ ਜੁਆਇਨ ਕਰ ਗਏ ਕਾਂਗਰਸ। ਇੱਕ ਇੱਕ ਜਗ੍ਹਾ ਤੁਸੀਂ ਤਿੰਨ ਤਿੰਨ ਬੰਦੇ ਖੜੇ ਕਰਤੇ ਇੱਕ ਦੂਜੇ ਨੂੰ ਮਾਰਨ ਨੂੰ। ਪਹਿਲਾਂ ਚੀਮਾ ਸਾਹਿਬ ਸਾਡੇ, ਚੀਮਾ ਸਾਹਿਬ ਤੋਂ ਉੱਤੇ ਬੈਂਸ ਸਾਹਿਬ ਲੈ ਆਏ, ਬੈਂਸ ਸਾਹਿਬ ਤੋਂ ਉੱਤੇ ਹੁਣ ਤਾਜਪੁਰੀ ਸਾਹਿਬ ਲੈ ਆਏ। ਹੁਣ ਇਹ ਤਾਂ ਦੱਸੋ, ਲੋਕ ਕਿਹਨੂੰ ਉੱਥੇ ਦਾ ਇੰਚਾਰਜ ਮੰਨਣ, ਲੋਕ ਕਿਹਦੀ ਗੱਲ ਕਰਨ? ਇਹ ਤਮਾਸ਼ਾ ਵਾਕਈ ਕਪਿਲ ਸ਼ੋਅ ਬਣਾਤਾ, ਡਰਾਮਾ ਬਣਾਤਾ ਤੁਸੀਂ। ਮੈਂ ਆਪ ਹੈਰਾਨ ਸੀ ਬਈ, ਕਿਉਂਕਿ ਰਾਜਾ ਵੜਿੰਗ, ਮੈਂ ਪਹਿਲਾਂ ਕਹਿ ਰਿਹਾ ਸੀ, ਇਹ ਵੜਿੰਗ ਬਾਹਰੋਂ ਆਇਆ ਹੋਇਆ, ਇਹਨੇ ਹਰ ਸੀਟ ਤੇ, ਚਾਹੇ ਉਹ ਈਸਟ ਆ। ਮੈਂ ਸੰਜੇ ਤਲਵਾਰ ਜੀ ਨੂੰ ਪੁੱਛਣਾ ਚਾਹੁੰਦਾ, ਉੱਥੇ ਗੁਰਮੇਲ ਭਲਵਾਨ ਦੇ ਘਰੇ ਜਦੋਂ ਮੈਂ ਸੀ, ਤੁਸੀਂ ਇਹੀ ਗੱਲ ਕਹਿੰਦੇ ਸੀ ਵੀ ਕਦੇ ਗੁਰਮੇਲ ਭਲਵਾਨ ਦੇ ਨਹੀਂ ਜਾਣਾ।
ਕਦੇ ਉਹਦੇ ਘਰੇ ਨਹੀਂ ਜਾਣਾ। ਅੱਜ ਕਿਸੇ ਦੀ ਚੱਲ ਰਹੀ ਆ, ਤੁਹਾਡੀ ਮੇਰੇ ਹੁੰਦੇ ਸਭ ਦੀ ਤੁਹਾਡੀ ਚੱਲਦੀ ਸੀ। ਅੱਜ ਗੁਰਮੇਲ ਭਲਵਾਨ ਨੂੰ ਤੁਹਾਡੇ ਈਸਟ 'ਚ ਬਿਠਾਤਾ। ਇਸੇ ਤਰੀਕੇ ਨਾਲ ਸੰਜੇ ਨੂੰ ਕਹਿਤਾ ਜੀ ਤੁਸੀਂ ਸੈਂਟਰਲ 'ਚ ਇਲੈਕਸ਼ਨ ਲੜੋ। ਇਸੇ ਤਰੀਕੇ ਨਾਲ ਕਿਸੇ ਨੂੰ ਕਹਿਤਾ ਤੁਸੀਂ ਪਾਂਡੇ ਸਾਹਿਬ ਦੀ ਜਗ੍ਹਾ ਨਾਰਥ 'ਚ ਲੜੋ। ਚਲੋ ਵੈਦ ਸਾਹਿਬ ਉਹਨਾਂ ਦੀ ਤਾਂ ਗੱਲ ਹੀ ਕੀ ਕਰਨੀ ਹੈ। ਤੇ ਉਸੇ ਪਾਸੇ ਦੋਨੋਂ ਹਲਕੇ ਆ ਜਿਹੜੇ ਸਾਊਥ ਤੇ ਆਤਮਨਗਰ, ਉਹ ਕਾਂਗਰਸ ਪਾਰਟੀ ਨੇ ਅੱਜ ਐ ਰੋਲ ਤੇ ਉਹਦੇ ਉੱਤੇ ਸਾਰੇ ਮੈਂ ਕਹਿਣਾ ਚਾਹਣਾ ਜਿਹੜੇ ਸੀਨੀਅਰ ਕਾਉਂਸਲਰ ਨੇ, ਜੇ ਕਾਉਂਸਲਰਾਂ ਦੀਆਂ ਇਲੈਕਸ਼ਨਾਂ ਲੜੇ ਆ, ਜਿਹੜੇ ਬਲਾਕ ਪ੍ਰਧਾਨ ਨੇ ਜਾਂ ਦੂਜੇ ਕਾਂਗਰਸ ਦੇ ਲੋਕ ਨੇ, ਉਹ ਯਾਰ ਕਿੰਨੇ ਕਿੰਨੇ ਤੁਹਾਨੂੰ ਕਿਹਦੇ ਕਿਹਦੇ ਥੱਲੇ ਲਾਉਣਗੇ, ਕਿਹਦੇ ਕਿਹਦੇ ਥੱਲੇ ਪਾਉਣਗੇ ਤੁਹਾਨੂੰ ਇਸ ਤਰੀਕੇ ਨਾਲ। ਪਹਿਲਾਂ ਸਾਰੇ ਕਾਂਗਰਸੀਓ ਤੁਹਾਨੂੰ ਬੈਂਸਾਂ ਦੇ ਥੱਲੇ ਲਾਤਾ, ਉਹਨਾਂ ਦੇ ਬੋਰਡ ਫਲੈਕਸਾਂ ਲੱਗ ਰਹੀਆਂ, ਤੁਹਾਡੀ ਕਿਤੇ ਫੋਟੋ ਨਹੀਂ ਗਈ ਉੱਥੇ ਕਿਸੇ ਕਾਂਗਰਸੀ ਦੀ। ਅੱਜ ਹੁਣ ਬੈਂਸਾਂ ਨੂੰ ਵੀ ਜਿਹੜਾ ਉਹ ਤਾਜਪੁਰੀ ਦੇ ਥੱਲੇ ਲਾਤਾ। ਅੱਜ ਐਡੇ ਐਡੇ ਫਲੈਕਸ ਬੋਰਡ ਲਾਏ ਆ, ਹੁਣ ਲਾ ਕੇ ਪਹਿਲਾਂ ਸਾਰੇ ਬੈਂਸ ਦੇ ਲਾਏ, ਹੁਣ ਲਾ ਕੇ ਸਾਰੇ ਤਾਜਪੁਰੀ ਦੇ ਲਾ ਲਓ। ਇਸ ਕਰਕੇ ਕੀ ਤਮਾਸ਼ਾ ਹੋ ਰਿਹਾ ਇਹ ਮੇਰੀ ਸਮਝ ਤੋਂ ਬਾਹਰ ਆ, ਪਰ ਮਜ਼ਾਕ ਉੱਡ ਰਿਹਾ ਤੁਹਾਡਾ, ਬਹੁਤ ਬੜਾ ਮਜ਼ਾਕ ਉੱਡ ਰਿਹਾ। ਇੱਕ ਪਾਸੇ ਬੀਜੇਪੀ, ਮੈਂ ਤੁਹਾਨੂੰ ਕਹਿੰਦਾ ਸੀ ਨਾ ਵੀ 60 ਸਾਲ ਦਾ ਜਿਹੜਾ ਕੰਮ ਨਹੀਂ ਹੋਇਆ ਉਹ ਮੈਂ ਕਰੂੰ ਲੁਧਿਆਣੇ 'ਚ। ਇਸੇ ਤਰੀਕੇ ਨਾਲ ਪ੍ਰਧਾਨ ਮੰਤਰੀ ਜੀ ਆਏ, ਕਿਸ ਤਰੀਕੇ ਨਾਲ ਕਿਹਾ ਵੀ ਇਹ ਪਿਆਰ ਮਿਲਦਾ ਇੱਥੇ ਕੋਈ ਦਿੰਦਾ? ਇਹ ਰਾਹੁਲ ਗਾਂਧੀ ਕਹਿ ਦੂਗਾ ਕਿਸੇ ਬਾਰੇ? ਤਾਂ ਮੇਰੇ ਮਿੱਤਰ ਵੀ ਇਹਨਾਂ ਨੂੰ ਬਣਾਉਣ ਦਾ ਕੰਮ ਮੈਂ ਆ, ਦੇਸ਼ ਦੇ ਪ੍ਰਧਾਨ ਮੰਤਰੀ ਕਹਿ ਕੇ ਗਏ। ਹਜੇ ਤੇ ਮੈਂ 4 ਦਿਨ ਹੋ ਗਏ ਆ। ਅਮਿਤ ਸ਼ਾਹ ਜੀ ਕਹਿੰਦੇ 5 ਸਾਲ ਦਾ ਮੇਰਾ ਸੱਚਾ ਮਿੱਤਰ ਆ, ਜੋ ਕੁਝ ਮੈਂ ਇਹਨੂੰ ਇਹਦਾ ਮੈਂ ਬਣਾਉਂਗਾ ਇਹਨੂੰ ਕੈਬਨਿਟ 'ਚ, ਆਪ ਨਹੀਂ ਆਪ ਕਹਿ ਕੇ ਗਏ ਵੀ ਸਭ ਤੋਂ ਵੱਡਾ ਮੰਤਰੀ ਕੈਬਨਿਟ 'ਚ ਜਿਤਾ ਕੇ ਭੇਜੋ, ਮੈਂ ਬਣਾਉਂਗਾ ਸਰਕਾਰ। ਉਦੋਂ ਬਾਅਦ ਕੱਲ ਸੀਤਾਰਮਨ ਜੀ ਸਾਡੇ ਫਾਈਨਾਂਸ ਮਿਨਿਸਟਰ ਸਾਰੀ ਇੰਡਸਟਰੀ ਨੂੰ ਭਰੋਸਾ ਦਾ ਕੇ ਕੋਈ ਵੀ ਇਸ਼ੂ ਆ ਜਿਹੜਾ ਕਦੇ ਅੱਗੇ ਆਇਆ ਸੀ ਉਰੇ ਕੋਈ ਮਿਨਿਸਟਰ 5 ਸਾਲ ਚ ਉਰੇ ਕੋਈ ਆਇਆ? ਇਹ ਹੁੰਦੀ ਆ ਤਾਕਤ ਜਿਹੜੀ ਸਰਕਾਰ ਹੁੰਦੀ ਆ, ਜਿਹਦੀ ਸਰਕਾਰ ਆਉਣੀ ਹੁੰਦੀ ਆ। ਕੱਲੇ ਕੱਲੇ ਇੰਡਸਟਰੀ ਨੂੰ ਕਿਹਾ ਮੇਰੇ ਕੋਲ ਆਓ, ਚਾਹੇ ਸਾਈਕਲ ਇੰਡਸਟਰੀ ਆ, ਹੌਜ਼ਰੀ ਇੰਡਸਟਰੀ ਆ, ਟੂਲ ਇੰਡਸਟਰੀ ਆ, ਕੋਈ ਵੀ ਇੰਡਸਟਰੀ ਆ, MSME ਵੀ ਮੈਂ ਖੜੀ, ਮੈਂ ਬੈਠੀ ਆ, ਆਓ ਮੇਰੇ ਕੋਲ, ਮੈਂ ਕਰੂੰ ਫਾਈਨਾਂਸ। ਅੱਜ ਪਿਊਸ਼ ਗੋਇਲ ਜੀ ਆ ਰਹੇ ਆ, ਕੱਲੀ ਕੱਲੀ ਗੱਲ ਆ ਜਿਹੜੀ ਉਹ ਪਿਊਸ਼ ਗੋਇਲ ਜੀ ਕਮਰਸ ਮਿਨਿਸਟਰ ਨੂੰ ਉਹ ਆ ਕੇ ਕੱਲੇ ਕੱਲਾ ਵਾਅਦਾ ਜਿਹੜਾ ਏ ਉਹ ਕਰਕੇ ਜਾਣਗੇ। ਇਹ ਕੱਲ ਅਖੀਰਲਾ ਜਦੋਂ ਕੰਪੇਨ ਖਤਮ ਕਰਨੀ ਆ ਤਾਂ ਅਖੀਰ 'ਚ ਯੋਗੀ ਜੀ, ਜਿਨ੍ਹਾਂ ਨੂੰ ਲੋਕ ਮੰਨਦੇ ਆ ਵੀ ਇੱਕ ਲੋਹ ਪੁਰਸ਼ ਆ, ਇਹ ਆ ਲੋਕ। ਤੇ ਜਦੋਂ ਇੰਨੇ ਲੋਕ ਆ ਕੇ ਲੁਧਿਆਣੇ 'ਚ ਗਰੰਟੀਆਂ ਜ਼ਿੰਮੇਵਾਰੀਆਂ ਲੈ ਰਹੇ ਆ ਬੀਜੇਪੀ ਦੀਆਂ ਤੇ ਬਿੱਟੂ ਦੀਆਂ, ਕਮਲ ਦੇ ਫੁੱਲ ਦੀਆਂ, ਤੁਸੀਂ ਅੰਦਾਜ਼ਾ ਲਾਓ ਆਪ। ਦੂਜੇ ਪਾਸੇ ਰਾਹੁਲ ਗਾਂਧੀ ਜਿਹਨੇ ਪ੍ਰਧਾਨ ਮੰਤਰੀ ਮਨਮੋਹਨ ਸਿੰਘ ਇੱਕ ਪੰਜਾਬ ਦੇ ਸੀ, ਡੱਕਾ ਵੀ ਉਹਨਾਂ ਦਾ ਪੰਜਾਬ ਨੂੰ ਇੱਕ ਫਾਇਦਾ ਨਹੀਂ ਕਰਨ ਦਿੱਤਾ, ਇੱਕ ਫਾਇਦਾ ਵੀ।
ਕਿਉਂਕਿ ਪੰਜਾਬ ਤੋਂ ਕਦੇ ਵੀ ਮੈਨੂੰ ਦੱਸੋ ਵੀ 5 ਸਾਲ ਬਾਅਦ ਹੱਥ ਹਿਲਾਉਣ ਆ ਜਾਂਦੇ ਆ, ਹੱਥ ਹਿਲਾਉਣ ਤੋਂ ਬਾਅਦ ਮੈਨੂੰ ਕੰਮ ਦੱਸੋ ਕੀ ਪੰਜਾਬ ਲਈ ਕੀਤਾ, ਕੀ ਕੀਤਾ ਪੰਜਾਬ ਲਈ, ਕੀ ਦੇਣ ਆ ਤੁਹਾਡੀ ਪੰਜਾਬ ਲਈ ਜਿਹੜਾ ਤੁਸੀਂ ਇੱਥੇ ਆ ਕੇ ਵੋਟਾਂ ਮੰਗੋਗੇ। ਇਸ ਕਰਕੇ ਅੱਜ ਤੁਹਾਡਾ ਦਿਵਾਲਾ ਨਿਕਲ ਗਿਆ। ਅੱਜ ਇਸ ਵੇਲੇ ਮੈਨੂੰ ਇਹ ਵੀ ਪਤਾ, ਅੱਜ ਜ਼ਬਰਦਸਤੀ ਜਿਹੜੇ ਕਾਂਗਰਸ ਦੇ ਵੱਡੇ ਲੀਡਰ ਨੇ ਉਹਨਾਂ ਨੂੰ ਗੱਡੀਆਂ 'ਚ ਬਿਠਾ ਕੇ ਲੈ ਕੇ ਗਏ, ਉਹ ਬਾਈਕਾਟ ਕਰ ਰਹੇ ਸੀ, ਉਹ ਵਿਰੋਧ ਕਰ ਰਹੇ ਸੀ ਵੀ ਬਿਲਕੁਲ ਅਸੀਂ ਜਿਹੜਾ ਇਸ ਪ੍ਰੋਗਰਾਮ 'ਚ ਨਹੀਂ ਜਾਣਾ, ਤੁਸੀਂ ਭਾਈ ਸਾਰੀ ਕਾਂਗਰਸ ਜਿਹੜੀ ਆ ਹੁਣ ਤਾਜਪੁਰੀ ਤੋਂ ਜਾਂ ਬੈਂਸਾਂ ਤੋਂ ਲੈ ਲਓ। ਇਸ ਕਰਕੇ ਮੈਂ ਕਾਂਗਰਸੀਆਂ ਨੂੰ ਕਹਿਣਾ ਚਾਹੁੰਦਾ, ਜੇ ਤੁਹਾਡੇ 'ਚ ਅਣਖ ਆ, ਗੈਰਤ ਆ, ਤਾਂ ਚੁੱਪ ਕਰਕੇ ਰਾਮ ਜੀ ਦੇ ਨਾਂ ਤੇ, ਸ੍ਰੀ ਗੁਰੂ ਨਾਨਕ ਦੇਵ ਜੀ ਦੇ ਨਾਂ ਤੇ, ਸਾਡੇ ਚਾਰੋਂ ਸਾਹਿਬਜ਼ਾਦਿਆਂ ਦੇ ਨਾਂ ਤੇ, ਸਾਡੀ ਡਿਵੈਲਪਮੈਂਟ ਦੇ ਨਾਂ ਤੇ ਮੈਟਰੋ ਬਣਨੀ ਹੈ। ਉਰੇ ਮੋਦੀ ਸਾਹਿਬ ਨੇ ਇੱਕ ਵਾਅਦਾ ਕੀਤਾ, ਉਰੇ ਏਮਸ ਹਸਪੀਟਲ ਬਣਨਾ ਹੈ, ਉਰੇ ਇਲੈਕਟ੍ਰਿਕ ਬੱਸਾਂ ਚੱਲਣੀਆਂ, ਉਰੇ ਕਲਸਟਰ ਬਣਨੇ ਇੰਡਸਟਰੀ ਦੇ, ਉਰੇ ਟੈਕਸਟਾਈਲ ਹੱਬ ਬਣਨਾ ਹੈ, ਉਰੇ ਸਾਈਕਲ ਵੈਲੀ ਬਣਨੀ ਹੈ, ਉਰੇ ਇਸ ਤਰੀਕੇ ਦੇ ESI hospital ਬਣਨੇ ਆ, ਇਸ ਕਰਕੇ ਇੰਟਰਨੈਸ਼ਨਲ ਏਅਰਪੋਰਟ ਬਣਨਾ। ਉਸ ਚੀਜ਼ ਨੂੰ ਦੇਖਦੇ ਹੋਏ ਇਹ ਕੀ ਕਰ ਸਕਦੇ ਆ? ਇਹ ਤਾਂ ਰਲੇ ਹੋਏ ਆ। ਇਹੀ ਰਾਹੁਲ ਗਾਂਧੀ ਕੇਜਰੀਵਾਲ ਜਿੰਦਾਬਾਦ ਕਰਦਾ ਦਿੱਲੀ 'ਚ, ਇਹੀ ਕੇਜਰੀਵਾਲ ਰਾਹੁਲ ਗਾਂਧੀ ਜਿੰਦਾਬਾਦ ਕਰਦਾ ਹੈ, ਇਹੀ ਚੰਡੀਗੜ੍ਹ 'ਚ ਕੇਜਰੀਵਾਲ ਰਾਹੁਲ ਗਾਂਧੀ ਜਿੰਦਾਬਾਦ ਕਰਦਾ, ਇਹੀ ਰਾਹੁਲ ਗਾਂਧੀ ਚੰਡੀਗੜ੍ਹ 'ਚ ਕੇਜਰੀਵਾਲ ਜਿੰਦਾਬਾਦ ਕਰਦਾ। ਇਹ ਬੰਦਿਆਂ ਦਾ ਕੋਈ ਵਿਸ਼ਵਾਸ ਹੈ? ਇਹ ਕੀ ਕਰਦੇ ਆ? ਅੱਜ ਉਰੇ ਆ ਕੇ ਰਾਹੁਲ ਗਾਂਧੀ ਦਿੱਲੀ 'ਚ ਭਾਸ਼ਣ, ਦਿੱਲੀ 'ਚ ਭਾਸ਼ਣ ਆਮ ਆਦਮੀ ਦੇ ਹੱਕ 'ਚ ਰਾਹੁਲ ਗਾਂਧੀ ਦਾ, ਚੰਡੀਗੜ੍ਹ 'ਚ ਭਾਸ਼ਣ ਹੱਕ 'ਚ ਆਮ ਆਦਮੀ ਦੇ, ਕੁਰੂਕਸ਼ੇਤਰ ਦੇ ਵਿੱਚ ਹੱਕ 'ਚ, ਗੁਜਰਾਤ 'ਚ ਹੱਕ 'ਚ, ਤੇ ਉਰੇ ਰਾਹੁਲ ਗਾਂਧੀ ਜੀ ਕਿਹਨੂੰ ਬੇਵਕੂਫ ਬਣਾਉਣ ਆਏ ਹੋ ਤੁਸੀਂ? ਉਰੇ ਉਲਟ ਬੋਲੇਗਾ ਭਗਵੰਤ ਮਾਨ ਦੇ, ਉਰੇ ਉਲਟ ਬੋਲੇਗਾ ਕੇਜਰੀਵਾਲ ਦੇ। ਕੀ ਮਜ਼ਾਕ ਬਣਵਾ ਰਹੇ ਹੋ ਤੁਸੀਂ ਆਪਣਾ? ਜੇ ਤੁਹਾਡੇ ਤੇ ਆਪਣੇ ਤੇ ਭਰੋਸਾ ਹੈ ਤੁਹਾਨੂੰ, ਤੁਸੀਂ ਇਹ ਚਲਾਕੀਆਂ ਚੁਸਤ ਚਲਾਕੀਆਂ ਕੀ ਕਰ ਰਹੇ ਹੋ? ਲੋਕ ਭਲੇ ਮਾਨਸ ਹੋ ਸਕਦੇ ਆ, ਲੋਕ ਸ਼ਰੀਫ ਹੋ ਸਕਦੇ ਆ, ਲੋਕ ਬੇਵਕੂਫ ਨਹੀਂ ਗੇ। ਅੱਜ ਜਵਾਬ ਦੇ ਕੇ ਜਾਇਓ, ਦੋ ਗੱਲਾਂ ਦਾ ਜਵਾਬ। ਇੱਕ ਪਾਸੇ ਜਿਹੜਾ ਕੈਂਡੀਡੇਟ ਆ ਤੁਹਾਡਾ ਕਟਾਰੀਆ ਪਰਿਵਾਰ ਦਾ, ਮੈਂ ਰੋਜ਼ ਕਹਿਣਾ ਵੜਿੰਗ ਸਾਹਿਬ ਜਵਾਬ ਦਿਓ, ਮੀਡੀਆ ਮੂਹਰੇ ਜਵਾਬ ਦਿਓ, ਕਿਉਂ ਤੁਸੀਂ 3 ਤੇ 7 ਸਾਲ ਦੇ ਬੱਚਿਆਂ ਨੂੰ ਬਾਪ ਨੇ ਆਪ ਮਾਰ ਕੇ ਆਪਣੀ ਆਤਮ ਹੱਤਿਆ ਕੀਤੀ ਹੈ? ਤੇ ਜਵਾਬ ਨਹੀਂ ਰਾਜੇ ਵੜਿੰਗ ਤੋਂ, ਨਾ ਉਹਦੀ ਘਰ ਵਾਲੀ ਤੋਂ ਅੱਜ ਤੱਕ ਕੋਈ ਜਵਾਬ ਆਇਆ। ਲੁਧਿਆਣੇ ਵਾਲੇ ਜਵਾਬ ਮੰਗਦੇ, ਇੱਕ ਕਾਤਲ ਨੂੰ ਕਿਵੇਂ ਵੋਟ ਪਾਉਣਗੇ? ਤੁਸੀਂ ਉਸ ਤੇ ਗੱਲ ਤਾਂ ਦੱਸੋ ਵੀ ਕੀ ਆ। ਤੇ ਦੂਜੀ ਗੱਲ, ਤੁਸੀਂ ਵੀ ਜਵਾਬ ਦੇ ਕੇ ਜਾਓ ਰਾਹੁਲ ਗਾਂਧੀ ਜੀ, ਤੁਸੀਂ ਇਸ ਕਾਤਲ ਨੂੰ, ਇਸ ਬਾਡੀ ਚੋਰ ਨੂੰ, ਜਿਹੜਾ ਪੰਜਾਬ ਦੇ 2 ਕਰੋੜ ਰੁਪਈਆ ਕੱਲਾ ਡੀਜ਼ਲ ਚ ਖਾ ਕੇ ਤੇ ਕਰੋੜਾਂ ਰੁਪਈਆ, ਇੱਕ 700 ਬੱਸਾਂ ਸੀ, 7 ਲੱਖ ਰੁਪਈਆ ਇੱਕ ਬੱਸ ਦੀ ਬਾਡੀ ਮਗਰ ਖਾਧੇ ਆ।
ਅੱਜ ਜੇ ਮਿਲੇ ਨਹੀਂ ਹੋਏ ਤੁਸੀਂ ਤਾਂ ਭਗਵੰਤ ਮਾਨ ਕਿਉਂ ਨਹੀਂ ਇਨਕੁਆਇਰੀ ਕਰਦਾ ਜਿਹੜੀ ਸਭ ਕੁਝ ਪਈਆਂ ਹੈ? ਮਨਰੇਗਾ ਦੇ ਵਿੱਚ ਕਿੱਡਾ ਵੱਡਾ ਫਰਾਡ ਇਹਨੇ ਕੀਤਾ, ਕਿੱਡਾ ਵੱਡਾ ਫਰਾਡ ਆ ਜਿਹੜਾ ਇਹਨੇ ਆਪਣੇ ਉੱਥੇ ਜਿਹੜੇ ਕੋਵਿਡ ਦੇ ਵੇਲੇ ਜਿਹੜੇ ਪੈਸੇ ਆਏ ਉਹਦੇ ਵਿੱਚ ਇਹਨੇ ਫਰਾਡ ਕੀਤਾ। ਅੱਜ 2 ਕਰੋੜ ਦੀ ਗੱਡੀ ਰਾਹੁਲ ਗਾਂਧੀ ਜੀ ਤੁਹਾਡੇ ਕੋਲ ਹੈ ਨਹੀਂ ਕਿ ਜਿਹੜੀ ਇਹਨਾਂ ਦੀ ਘਰ ਵਾਲੀ ਬਹਿੰਦੀ ਆ। ਅੱਜ ਜਿਹੜੀ ਵੜਿੰਗ ਸਾਹਿਬ ਦੇਖਿਓ, ਤੁਸੀਂ ਕਰਦੇ ਹੋ ਆਮ ਗੱਲਾਂ ਦੀ, ਆਮ ਆਦਮੀ ਦੀ, ਜਿਹੜਾ 2 ਕਰੋੜ 40 ਲੱਖ ਦੀ ਗੱਡੀ 'ਚ ਜਿਹੜਾ ਤੁਹਾਡਾ ਕੈਂਡੀਡੇਟ ਆ ਰਿਹਾ, ਉਹ ਦਿਖਾਓ ਤਾਂ ਮੈਨੂੰ 13 ਹਲਕਿਆਂ 'ਚੋਂ ਕਿਸੇ ਪਾਰਟੀ ਦੇ ਹੋਰ ਕੈਂਡੀਡੇਟ ਸੁਖਬੀਰ ਸਿੰਘ ਬਾਦਲ ਤੋਂ ਸਿਵਾਏ ਇਹ ਗੱਡੀਆਂ ਪੰਜਾਬ ਦੇ ਵਿੱਚ ਕਿਹਦੇ ਕੋਲ ਨੇ? ਇਹ ਕਿੱਥੋਂ ਵੜਿੰਗ ਸਾਹਿਬ ਕਿਹੜੇ ਕਿਹੜੇ ਵੱਡੇ ਇਹਨਾਂ ਦੇ ਕੋਲ ਹਜ਼ਾਰਾਂ ਕਿੱਲੇ ਜ਼ਮੀਨ ਆ ਜਿੱਥੋਂ ਇਹਨਾਂ ਦੇ ਕੋਲ ਕਹਿੰਦੇ ਜੀ ਮੇਰੇ ਕੋਲ ਲਾਲ ਵੀ ਸੀ, ਮੈਂ ਸੁਣੀ ਮੇਰੇ ਕੋਲ ਪੀਲੀ ਵੀ ਸੀ। ਕਿਹੜੇ ਇਲੈਕਸ਼ਨ ਕਮਿਸ਼ਨ 'ਚ ਤੁਸੀਂ 3 ਇਲੈਕਸ਼ਨਾਂ ਲੜੀਆਂ, ਕਿਹੜੇ ਇਲੈਕਸ਼ਨ ਕਮਿਸ਼ਨ ਰਿਪੋਰਟ 'ਚ ਤੁਸੀਂ ਇਹ ਲਿਖਿਆ ਹੈ ਵੀ ਮੇਰੇ ਕੋਲ ਲੈਂਡ ਕਰੂਜ਼ਰ ਗੱਡੀ ਆ, ਤੇ ਇਹ ਕਿੱਥੇ ਲਿਖਿਆ ਵੀ ਮੇਰੇ ਕੋਲ ਡਿਸਕਵਰੀ ਗੱਡੀ ਆ? ਉਹ ਜੇ ਸੇਵਾ ਕਰਨੀ ਆ ਲੋਕਾਂ ਦੀ, ਇਹ ਗੱਡੀਆਂ ਚੋਂ ਨਿਕਲੋ। ਇਹ ਲੱਖਾਂ ਦੀਆਂ ਘੜੀਆਂ 15-15 ਲੱਖ ਦੀਆਂ, ਲੱਖ ਲੱਖ ਦੀਆਂ, ਤੁਸੀਂ ਕਹਿੰਦੇ ਮੈਂ ਜਰਾਬਾਂ ਪਾਉਣਾ ਤੇ ਥੱਲੜੇ ਜਿਹੜੇ ਮੇਰੇ ਕੱਪੜੇ ਨੇ ਉਹ ਵੀ ਲੱਖਾਂ ਦੇ ਡਿਜ਼ਾਈਨਰ ਹੁੰਦੇ ਆ। ਉਹ ਗਰੀਬਾਂ 'ਚ ਆਮ ਆਦਮੀ ਦੀ ਗੱਲ ਕਰੋ, ਸ਼ਰਮ ਆਉਣੀ ਚਾਹੀਦੀ ਤੁਹਾਨੂੰ ਜਦੋਂ ਤੁਸੀਂ ਆਹ ਗੱਲ ਕਹੀ। ਸ਼ੌਕ ਸਿਆਸਤ ਦਾ ਕੋਈ ਸ਼ੌਕ ਨਹੀਂ ਹੁੰਦਾ, ਜੇ ਸ਼ੌਕ ਪੂਰੇ ਕਰਨੇ ਤਾਂ ਹੋਰ ਕੰਮ ਕਰੋ। ਸਿਆਸਤ 'ਚ ਤਾਂ ਇੱਕ ਸਿਰਫ ਆ ਖੱਦਰ, ਜਿਹੜੀ ਤੁਹਾਡੀ ਪਾਰਟੀ ਜਿਹਦੇ ਤੁਸੀਂ ਮੈਂਬਰ ਹੋ ਨਾ, ਉਸ ਪਾਰਟੀ ਦੇ ਕਾਂਗਰਸ ਪਾਰਟੀ ਦਾ ਸੰਵਿਧਾਨ ਪੜ੍ਹੋ। ਜਦੋਂ ਤੁਸੀਂ ਮੈਂਬਰ ਬਣਦੇ ਹੋ ਉਹਦੇ ਵਿੱਚ ਦੇਖੋ ਕੀ ਲਿਖਿਆ ਹੋਇਆ, ਉਹਦੇ ਵਿੱਚ ਦੇਖੋ ਕੀ ਲਿਖਿਆ ਹੋਇਆ। ਉਹ ਸੰਵਿਧਾਨ ਨੂੰ ਜੇ ਮੰਨਦੇ ਹੋ ਤੁਸੀਂ ਤਾਂ ਉਹਦੇ ਵਿੱਚ ਆ ਲੱਖਾਂ ਦੇ ਡਿਜ਼ਾਈਨਰ ਕੱਪੜੇ ਨਹੀਂ ਪਾਉਣੇ। ਉਹ ਗਾਂਧੀ ਦਾ ਦੱਸਿਆ ਹੋਇਆ ਵੀ ਖਾਦੀ ਪਾਉਣਾ। ਪਰ ਤੁਹਾਡੀਆਂ ਸੋਚ ਹੀ ਹੋਰ ਆ, ਤੁਹਾਡੀਆਂ ਗੱਲਾਂ ਹੀ ਹੋਰ ਆ। ਜ਼ਰੂਰ ਤਰੱਕੀ ਕਰੋ, ਆਪਣਾ ਕੰਮ ਕਰਕੇ ਕਰੋ, ਪਰ ਲੋਕਾਂ ਨੂੰ ਮਾਰ ਕੇ 1-1 ਕਰੋੜ 2-2 ਕਰੋੜ ਉਹਨਾਂ ਦਾ ਜਿਹੜਾ ਤੁਸੀਂ ਦਿੱਤਾ ਨਹੀਂ, ਦੱਬਿਆ ਨਹੀਂ, ਇਹ ਉਹਦੀਆਂ ਗੱਡੀਆਂ 'ਚ ਫਿਰਦੇ ਹੋ ਤੁਸੀਂ। ਤੇ ਅੱਜ ਮੈਂ ਸਾਰਿਆਂ ਨੂੰ ਇੱਕ ਹੋਰ ਬੇਨਤੀ ਕਰਦਾ ਵੀ ਕੱਲ ਨੂੰ ਹੁੰਮ ਹਮਾ ਕੇ ਸੈਕਟਰ 39 ਵਰਧਮਾਨ ਦੇ ਸਾਹਮਣੇ ਸਾਡੇ ਮਹਾਨ ਲੀਡਰ ਜਿਨ੍ਹਾਂ ਦਾ ਅੱਜ ਲੋਹਾ ਮੰਨਿਆ ਜਾਂਦਾ ਯੋਗੀ ਜੀ ਦਾ, ਉੱਥੇ 2 ਵਜੇ ਸਾਡੇ ਯੂਪੀ ਦੇ ਸਾਡੇ ਚੀਫ ਮਿਨਿਸਟਰ ਬਾਬਾ ਜਿਨ੍ਹਾਂ ਨੂੰ ਕਹਿੰਦੇ ਆ ਬਾਬਾ ਯੋਗੀ ਆਦਿੱਤਿਆਨਾਥ ਯੋਗੀ ਜੀ ਪਹੁੰਚ ਰਹੇ ਆ, ਤੇ ਸਾਰੇ ਉਹਨਾਂ ਦੀ ਗੱਲ ਸੁਣਨ ਲਈ ਕੱਲ ਵੱਡੀ ਗਿਣਤੀ 'ਚ 2 ਵਜੇ ਤੁਸੀਂ ਉੱਥੇ ਪਹੁੰਚਣਾ। ਤੇ ਇੱਕ ਯੋਗੀ ਨੂੰ ਇੰਨਾ ਪਸੰਦ ਕਰਦੇ ਆ, ਚਾਹੇ ਉਹ ਪਿੰਡਾਂ ਦੇ ਲੋਕ ਹੋਣ, ਚਾਹੇ ਸ਼ਹਿਰਾਂ ਦੇ ਲੋਕ ਹੋਣ, ਚਾਹੇ ਗਰੀਬ ਹੋਵੇ ਅਮੀਰ ਹੋਵੇ, ਯੋਗੀ ਯੋਗੀ ਕਰਦੇ ਆ ਵੀ ਯੋਗੀ ਵਰਗਾ ਰਾਜ ਚਾਹੀਦਾ। ਤੇ ਜੇ ਯੋਗੀ ਵਰਗਾ ਰਾਜ ਚਾਹੀਦਾ ਕੱਲ ਨੂੰ ਉਹਨਾਂ ਨੂੰ ਦਿਖਾਓ ਆ ਕੇ, ਤੇ ਫਿਰ ਹਾਈ ਕਮਾਂਡ ਵੀ ਇਹੋ ਜਿਹਾ ਲੋਕਾਂ ਨੂੰ ਪਰ ਅੱਗੇ ਪੰਜਾਬ 'ਚ ਵੀ ਅੱਗੇ ਲਿਆਏਗੀ, ਜਿਹਦੇ ਨਾਲ ਅਮਨ ਸ਼ਾਂਤੀ, ਕਰਪਸ਼ਨ, ਲੁੱਟ ਖੋਹ, ਨਸ਼ਾ ਟੋਟਲ ਬੰਦ ਹੋਏਗਾ। ਤੇ ਅੱਜ ਜਿਹੜੇ ਮੈਂ ਸਵਾਲ ਕੀਤੇ ਆ, ਮੈਨੂੰ ਆਸ ਆ ਜ਼ਰੂਰ ਉਹ ਰਾਹੁਲ ਗਾਂਧੀ ਤੱਕ ਵੀ ਪਹੁੰਚਣਗੇ।
ਉਹ ਇਹਨਾਂ ਦੀ ਪਾਰਟੀ ਤੱਕ ਵੀ ਪਹੁੰਚਣਗੇ, ਉਹ ਰੰਗ ਹੀ ਬਦਲ ਗਏ। ਤੇ ਅੱਜ ਦੇਖਾਂਗੇ ਉਦੋਂ ਬਾਅਦ ਕਾਂਗਰਸ ਪਾਰਟੀ ਦੇ ਕਿਸ ਤਰੀਕੇ ਨਾਲ ਜਿਹੜੇ ਲੀਡਰ ਨੇ ਅੱਜ ਉਹ ਨਮੋਸ਼, ਅੱਜ ਉਹ ਸਿਰ ਥੱਲੇ ਕਰਕੇ ਬੈਠੇ ਆ ਵੀ ਆਹ ਕੁਝ ਹੋ ਰਿਹਾ। ਮੈਂ ਤਾਂ ਹੀ ਕਹਿੰਦਾ ਸੀ ਵੀ ਇਹ ਕਾਂਗਰਸ ਦਾ ਗਦਾਰ ਆ, ਲੁਧਿਆਣੇ ਦੀ ਕਾਂਗਰਸ ਦਾ। ਇਹਨੇ ਆ ਕੇ ਲੀਰੋ ਲੀਰ ਕਰਤੀ ਕਾਂਗਰਸ, ਲੀਰੋ ਲੀਰ ਕਰਤੀ ਇਹਨੇ ਕਾਂਗਰਸ। ਅੱਜ ਨਮੋਸ਼ ਕਾਂਗਰਸ ਘਰੇ ਬੈਠੀ ਆ ਤੇ ਇਹਦਾ ਰਿਜ਼ਲਟ ਤੁਸੀਂ ਦੇਖੋਗੇ 1 ਤਰੀਕ ਨੂੰ ਨਾ ਬੂਥ ਲੱਗਣੇ ਆ ਤੇ 4 ਤਰੀਕ ਨੂੰ ਤੁਸੀਂ ਬੀਜੇਪੀ ਦੀ ਜਿੱਤ ਦੇਖਿਓ ਕਿਸ ਤਰੀਕੇ ਨਾਲ।